Sardarji three Diljit Dosanjh ਦੀ ਮੋਸਟ ਅਵੇਟਡ ਫਿਲਮ, ਜਿਸ ਦਾ ਪ੍ਰਸ਼ੰਸਕ ਕਾਫੀ ਚਿਰ ਤੋਂ ਇੰਤਜ਼ਾਰ ਕਰ ਰਹੇ ਸਨ, ਹੁਣ ਉਸ ਨੂੰ ਲੈ ਕੇ ਇੱਕ ਵੱਡਾ ਵਿਵਾਦ ਖੜ੍ਹਾ ਹੋ ਗਿਆ। ਹਾਂ ਜੀ, ਸਰਦਾਰ ਜੀ ਥ੍ਰੀ ਭਾਰਤ 'ਚ ਨਹੀਂ ਰਿਲੀਜ਼ ਹੋਵੇਗੀ। ਇਹ ਜਾਣਕਾਰੀ ਸਾਹਮਣੇ ਆਉਣ ਦੇ ਨਾਲ ਹੀ ਸੋਸ਼ਲ ਮੀਡੀਆ ਤੇ ਚਰਚਾ ਛਿੜ ਗਈ ਅਤੇ ਲੋਕ ਪੁੱਛ ਰਹੇ ਨੇ, ਭਾਰਤ 'ਚ ਦਿਲਜੀਤ ਦੀ ਫਿਲਮ ਕਿਵੇਂ ਰੁਕ ਸਕਦੀ ਹੈ? ਖਬਰਾਂ ਮੁਤਾਬਕ ਫਿਲਮ 'ਚ ਪਾਕਿਸਤਾਨ ਦੀ ਮਸ਼ਹੂਰ ਅਦਾਕਾਰਾ haniaamir ਦੀ ਮੁੱਖ ਭੂਮਿਕਾ ਹੈ। ਫਿਲਮ ਦੀ ਕਹਾਣੀ ਵਿਦੇਸ਼ ਲੋਕੇਸ਼ਨ ਤੇ ਬੇਸਡ ਹੈ ਅਤੇ ਹਾਨੀਆ ਦੀ ਕਾਸਟਿੰਗ ਨੂੰ ਲੈ ਕੇ ਭਾਰਤ ਵਿੱਚ ਕਈ ਵਿਰੋਧੀ ਆਵਾਜ਼ ਉਠਾ ਰਹੇ ਨੇ। ਇਸ ਕਰਕੇ ਫਿਲਮ ਦੀ ਭਾਰਤ 'ਚ ਰਿਲੀਜ਼ ਰੋਕੀ ਜਾ ਰਹੀ ਹੈ। Diljitdosanjh ਜੋ ਹਮੇਸ਼ਾ ਆਪਣੇ ਨਿਰਾਲੇ ਸਟਾਈਲ, ਹਾਸੇ ਮਜ਼ਾਕ ਅਤੇ ਫੁੱਲ ਐਂਟਰਟੇਨਮੈਂਟ ਵਾਲੀਆਂ ਫਿਲਮਾਂ ਲਈ ਜਾਣਿਆ ਜਾਂਦਾ ਹੈ, ਉਸ ਦੀ ਇਹ ਫਿਲਮ ਵੀ ਕਾਫੀ ਉਮੀਦਾਂ ਨਾਲ ਬਣਾਈ ਗਈ ਸੀ। ਟ੍ਰੇਲਰ ਆਉਣ ਤੋਂ ਬਾਅਦ ਲੋਕਾਂ ਨੇ ਕਹਾਣੀ, ਮਿਊਜ਼ਿਕ ਅਤੇ haniaamir ਨਾਲ ਉਸ ਦੀ ਕਾਸਟਿੰਗ ਨੂੰ ਬੇਹੱਦ ਪਸੰਦ ਕੀਤਾ। ਪਰ ਹੁਣ ਜਦ ਫਿਲਮ ਭਾਰਤ 'ਚ ਨਹੀਂ ਆ ਰਹੀ ਤਾਂ ਫੈਨਸ ਕਾਫੀ ਨਿਰਾਸ਼ ਨਜ਼ਰ ਆ ਰਹੇ ਨੇ। ਕਿੰਨੀ ਦਿੱਲਤ ਹੋਵੇਗੀ ਦਿਲਜੀਤ ਦੇ ਫੈਨਸ ਨੂੰ ਜਦ ਉਹ ਆਪਣੇ ਮਨਪਸੰਦ ਫਿਲਮ ਨੂੰ ਆਪਣੇ ਹੀ ਦੇਸ਼ 'ਚ ਨਹੀਂ ਦੇਖ ਸਕਣਗੇ। ਹੁਣ ਦੇਖਣਾ ਇਹ ਹੋਵੇਗਾ ਕਿ ਕੋਈ ਰਾਸ਼ਟਰੀ ਤੌਰ ਤੇ ਇਹ ਰੋਕ ਦਾ ਹੱਲ ਲੱਭਿਆ ਜਾਂਦਾ ਹੈ ਜਾਂ ਫਿਲਮ ਸਿਰਫ ਇੰਟਰਨੈਸ਼ਨਲ ਆਡੀਅੰਸ ਲਈ ਹੀ ਰਹਿ ਜਾਂਦੀ ਹੈ। Sardarji three Diljit Dosanjh ਦੀ ਮੋਸਟ ਅਵੇਟਡ ਫਿਲਮ, ਜਿਸ ਦਾ ਪ੍ਰਸ਼ੰਸਕ ਕਾਫੀ ਚਿਰ ਤੋਂ ਇੰਤਜ਼ਾਰ ਕਰ ਰਹੇ ਸਨ, ਹੁਣ ਉਸ ਨੂੰ ਲੈ ਕੇ ਇੱਕ ਵੱਡਾ ਵਿਵਾਦ ਖੜ੍ਹਾ ਹੋ ਗਿਆ। ਹਾਂ ਜੀ, ਸਰਦਾਰ ਜੀ ਥ੍ਰੀ ਭਾਰਤ 'ਚ ਨਹੀਂ ਰਿਲੀਜ਼ ਹੋਵੇਗੀ। ਇਹ ਜਾਣਕਾਰੀ ਸਾਹਮਣੇ ਆਉਣ ਦੇ ਨਾਲ ਹੀ ਸੋਸ਼ਲ ਮੀਡੀਆ ਤੇ ਚਰਚਾ ਛਿੜ ਗਈ ਅਤੇ ਲੋਕ ਪੁੱਛ ਰਹੇ ਨੇ, ਭਾਰਤ 'ਚ ਦਿਲਜੀਤ ਦੀ ਫਿਲਮ ਕਿਵੇਂ ਰੁਕ ਸਕਦੀ ਹੈ? ਖਬਰਾਂ ਮੁਤਾਬਕ ਫਿਲਮ 'ਚ ਪਾਕਿਸਤਾਨ ਦੀ ਮਸ਼ਹੂਰ ਅਦਾਕਾਰਾ haniaamir ਦੀ ਮੁੱਖ ਭੂਮਿਕਾ ਹੈ। ਫਿਲਮ ਦੀ ਕਹਾਣੀ ਵਿਦੇਸ਼ ਲੋਕੇਸ਼ਨ ਤੇ ਬੇਸਡ ਹੈ ਅਤੇ ਹਾਨੀਆ ਦੀ ਕਾਸਟਿੰਗ ਨੂੰ ਲੈ ਕੇ ਭਾਰਤ ਵਿੱਚ ਕਈ ਵਿਰੋਧੀ ਆਵਾਜ਼ ਉਠਾ ਰਹੇ ਨੇ। ਇਸ ਕਰਕੇ ਫਿਲਮ ਦੀ ਭਾਰਤ 'ਚ ਰਿਲੀਜ਼ ਰੋਕੀ ਜਾ ਰਹੀ ਹੈ। Diljitdosanjh ਜੋ ਹਮੇਸ਼ਾ ਆਪਣੇ ਨਿਰਾਲੇ ਸਟਾਈਲ, ਹਾਸੇ ਮਜ਼ਾਕ ਅਤੇ ਫੁੱਲ ਐਂਟਰਟੇਨਮੈਂਟ ਵਾਲੀਆਂ ਫਿਲਮਾਂ ਲਈ ਜਾਣਿਆ ਜਾਂਦਾ ਹੈ, ਉਸ ਦੀ ਇਹ ਫਿਲਮ ਵੀ ਕਾਫੀ ਉਮੀਦਾਂ ਨਾਲ ਬਣਾਈ ਗਈ ਸੀ। ਟ੍ਰੇਲਰ ਆਉਣ ਤੋਂ ਬਾਅਦ ਲੋਕਾਂ ਨੇ ਕਹਾਣੀ, ਮਿਊਜ਼ਿਕ ਅਤੇ haniaamir ਨਾਲ ਉਸ ਦੀ ਕਾਸਟਿੰਗ ਨੂੰ ਬੇਹੱਦ ਪਸੰਦ ਕੀਤਾ। ਪਰ ਹੁਣ ਜਦ ਫਿਲਮ ਭਾਰਤ 'ਚ ਨਹੀਂ ਆ ਰਹੀ ਤਾਂ ਫੈਨਸ ਕਾਫੀ ਨਿਰਾਸ਼ ਨਜ਼ਰ ਆ ਰਹੇ ਨੇ। ਕਿੰਨੀ ਦਿੱਲਤ ਹੋਵੇਗੀ ਦਿਲਜੀਤ ਦੇ ਫੈਨਸ ਨੂੰ ਜਦ ਉਹ ਆਪਣੇ ਮਨਪਸੰਦ ਫਿਲਮ ਨੂੰ ਆਪਣੇ ਹੀ ਦੇਸ਼ 'ਚ ਨਹੀਂ ਦੇਖ ਸਕਣਗੇ। ਹੁਣ ਦੇਖਣਾ ਇਹ ਹੋਵੇਗਾ ਕਿ ਕੋਈ ਰਾਸ਼ਟਰੀ ਤੌਰ ਤੇ ਇਹ ਰੋਕ ਦਾ ਹੱਲ ਲੱਭਿਆ ਜਾਂਦਾ ਹੈ ਜਾਂ ਫਿਲਮ ਸਿਰਫ ਇੰਟਰਨੈਸ਼ਨਲ ਆਡੀਅੰਸ ਲਈ ਹੀ ਰਹਿ ਜਾਂਦੀ ਹੈ। Sardarji three Diljit Dosanjh ਦੀ ਮੋਸਟ ਅਵੇਟਡ ਫਿਲਮ, ਜਿਸ ਦਾ ਪ੍ਰਸ਼ੰਸਕ ਕਾਫੀ ਚਿਰ ਤੋਂ ਇੰਤਜ਼ਾਰ ਕਰ ਰਹੇ ਸਨ, ਹੁਣ ਉਸ ਨੂੰ ਲੈ ਕੇ ਇੱਕ ਵੱਡਾ ਵਿਵਾਦ ਖੜ੍ਹਾ ਹੋ ਗਿਆ। ਹਾਂ ਜੀ, ਸਰਦਾਰ ਜੀ ਥ੍ਰੀ ਭਾਰਤ 'ਚ ਨਹੀਂ ਰਿਲੀਜ਼ ਹੋਵੇਗੀ। ਇਹ ਜਾਣਕਾਰੀ ਸਾਹਮਣੇ ਆਉਣ ਦੇ ਨਾਲ ਹੀ ਸੋਸ਼ਲ ਮੀਡੀਆ ਤੇ ਚਰਚਾ ਛਿੜ ਗਈ ਅਤੇ ਲੋਕ ਪੁੱਛ ਰਹੇ ਨੇ, ਭਾਰਤ 'ਚ ਦਿਲਜੀਤ ਦੀ ਫਿਲਮ ਕਿਵੇਂ ਰੁਕ ਸਕਦੀ ਹੈ? ਖਬਰਾਂ ਮੁਤਾਬਕ ਫਿਲਮ 'ਚ ਪਾਕਿਸਤਾਨ ਦੀ ਮਸ਼ਹੂਰ ਅਦਾਕਾਰਾ haniaamir ਦੀ ਮੁੱਖ ਭੂਮਿਕਾ ਹੈ। ਫਿਲਮ ਦੀ ਕਹਾਣੀ ਵਿਦੇਸ਼ ਲੋਕੇਸ਼ਨ ਤੇ ਬੇਸਡ ਹੈ ਅਤੇ ਹਾਨੀਆ ਦੀ ਕਾਸਟਿੰਗ ਨੂੰ ਲੈ ਕੇ ਭਾਰਤ ਵਿੱਚ ਕਈ ਵਿਰੋਧੀ ਆਵਾਜ਼ ਉਠਾ ਰਹੇ ਨੇ।
ਇਸ ਕਰਕੇ ਫਿਲਮ ਦੀ ਭਾਰਤ 'ਚ ਰਿਲੀਜ਼ ਰੋਕੀ ਜਾ ਰਹੀ ਹੈ। Diljitdosanjh, ਜੋ ਹਮੇਸ਼ਾ ਆਪਣੇ ਨਿਰਾਲੇ ਸਟਾਈਲ, ਹਾਸੇ ਮਜ਼ਾਕ ਅਤੇ ਫੁੱਲ ਐਂਟਰਟੇਨਮੈਂਟ ਵਾਲੀਆਂ ਫਿਲਮਾਂ ਲਈ ਜਾਣਿਆ ਜਾਂਦਾ ਹੈ, ਉਸ ਦੀ ਇਹ ਫਿਲਮ ਵੀ ਕਾਫੀ ਉਮੀਦਾਂ ਨਾਲ ਬਣਾਈ ਗਈ ਸੀ। ਟ੍ਰੇਲਰ ਆਉਣ ਤੋਂ ਬਾਅਦ ਲੋਕਾਂ ਨੇ ਕਹਾਣੀ, ਮਿਊਜ਼ਿਕ ਅਤੇ haniaamir ਨਾਲ ਉਸ ਦੀ ਕਾਸਟਿੰਗ ਨੂੰ ਬੇਹੱਦ ਪਸੰਦ ਕੀਤਾ। ਪਰ ਹੁਣ ਜਦ ਫਿਲਮ ਭਾਰਤ 'ਚ ਨਹੀਂ ਆ ਰਹੀ ਤਾਂ ਫੈਨਸ ਕਾਫੀ ਨਿਰਾਸ਼ ਨਜ਼ਰ ਆ ਰਹੇ ਨੇ। ਕਿੰਨੀ ਦਿੱਲਤ ਹੋਵੇਗੀ ਦਿਲਜੀਤ ਦੇ ਫੈਨਸ ਨੂੰ ਜਦ ਉਹ ਆਪਣੇ ਮਨਪਸੰਦ ਫਿਲਮ ਨੂੰ ਆਪਣੇ ਹੀ ਦੇਸ਼ 'ਚ ਨਹੀਂ ਦੇਖ ਸਕਣਗੇ। ਹੁਣ ਦੇਖਣਾ ਇਹ ਹੋਵੇਗਾ ਕਿ ਕੋਈ ਰਾਸ਼ਟਰੀ ਤੌਰ ਤੇ ਇਹ ਰੋਕ ਦਾ ਹੱਲ ਲੱਭਿਆ ਜਾਂਦਾ ਹੈ ਜਾਂ ਫਿਲਮ ਸਿਰਫ ਇੰਟਰਨੈਸ਼ਨਲ ਆਡੀਅੰਸ ਲਈ ਹੀ ਰਹਿ ਜਾਂਦੀ ਹੈ।